ਮੇਰਾ ਨਾਮ ਅਵਰੀਤ ਕੌਰ ਹੈ ਅਤੇ ਮੈਂ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਸਾਂ ਅਤੇ ਮੈਂ ਆਪਣੀ ਬਾਰ੍ਹਵੀਂ ਜਮਾਤ ਵਿੱਚੋਂ ninety eight point six percentage ਜਿਹੜੀ ਹਾਸਲ ਕੀਤੀ ਆ ਅਤੇ ਜ਼ਿਲ੍ਹੇ ਵਿੱਚੋਂ ਟੋਪ ਕੀਤਾ ਹੈ।
ਅੱਛਾ, ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅਹ ਤੁਹਾਡੇ ਸਕੂਲ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਜਾਂ ਅਹ ਮਾਪਿਆਂ ਦਾ ਮਾਣ ਸਨਮਾਨ ਵਧਿਆ, ਅੱਜ ਦਿਲ 'ਚ ਕਿੰਨੀ ਕੁ ਖੁਸ਼ੀ ਤੁਹਾਡੇ?
ਮੈਨੂੰ ਬਹੁਤ ਖੁਸ਼ੀ ਆ ਅਤੇ ਮੇਰੇ ਜਿਹੜੇ ਮਾਤਾ ਪਿਤਾ ਵਾ, ਜਦੋਂ ਉਹਨਾਂ ਨੂੰ ਪਤਾ ਲੱਗਾ ਮੇਰੀ ਪਰਸੈਂਟੇਜ ਬਾਰੇ ਤਾਂ ਉਹ ਵੀ ਇਹ ਜਾਣ ਕੇ ਬਹੁਤ ਖੁਸ਼ ਹੋਏ ਅਤੇ ਇਹਦੇ ਪਿੱਛੇ ਮੇਰੀ ਮਿਹਨਤ ਅਤੇ ਮੇਰੇ ਟੀਚਰਸ ਅਤੇ ਮੇਰੇ ਪੇਰੈਂਟਸ ਦਾ ਸਪੋਰਟ ਸੀ। ਮੇਰੇ ਟੀਚਰਸ ਨੇ ਵੀ ਬਹੁਤ ਮਿਹਨਤ ਕੀਤੀ, ਹਰ ਵੇਲੇ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਅਤੇ ਇਹਦੇ ਪਿੱਛੇ ਮੇਰੇ ਮਾਤਾ ਪਿਤਾ, ਮੇਰੇ ਟੀਚਰਸ ਅਤੇ ਸ ਸੰਸਥਾ ਅਤੇ ਬਾਬਾ ਜੀ ਦਾ ਬਹੁਤ ਵੱਡਾ ਰੋਲ ਆ।
ਅਹ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਇਵਲੀਨ ਕੌਰ।
ਅੱਛਾ, ਦਸਵੀਂ ਦੇ ਵਿੱਚੋਂ ਜ਼ਿਲ੍ਹੇ 'ਚੋਂ ਟੌਪ ਕੀਤਾ ਵਾ, ਕਿਵੇਂ ਦਾ ਮਾਣ ਮਹਿਸੂਸ ਹੋ ਰਿਹਾ ਅੱਜ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜੀ ਮਿਹਨਤ ਕੀਤੀ ਉਹਦਾ ਮੁੱਲ ਪਿਆ ਵਾ ਅਤੇ ਮੇਰੀ ਇੰਨੀ ਵਧੀਆ ਪਰਸੈਂਟੇਜ ਆਈ ਆ ਅਤੇ ਟੋਪ ਕੀਤਾ ਵਾ।
ਅੱਛਾ, ਹੁਣ ਤੁਹਾਡਾ ਜਿਹੜਾ ਭਵਿੱਖ ਦਾ ਸੁਪਨਾ ਕੀ ਆ, ਕੀ ਤੁਸੀਂ ਪੜ੍ਹ ਲਿਖ ਕੇ ਬਣਨਾ ਚਾਹੁੰਦੇ ਜੀ?
ਮੈਂ ਆਪਣੀ ਬਾਰ੍ਹਵੀਂ ਤੋਂ ਬਾਅਦ ਐਨ ਡੀ ਏ ਦਾ ਟੈਸਟ ਕਲੀਅਰ ਕਰਕੇ ਇੰਡੀਅਨ ਏਅਰ ਫੋਰਸ ਵਿੱਚ ਇੱਕ ਪਾਇਲਟ ਬਣਨਾ ਚਾਹੁੰਦੀ ਹਾਂ।
ਅੱਛਾ, ਤੇ ਹੋਰ ਅ, ਜਿਸ ਤਰੀਕੇ ਨਾਲ ਸੰਸਥਾ ਦੇ ਵਿੱਚ ਤੁਹਾਨੂੰ ਇਸੇ ਨਿਸ਼ਾਨੇ ਸਿੱਖੀ ਇੰਟਰਨੈਸ਼ਨਲ ਸਕੂਲ ਖਡੂਰ ਸਾਹਿਬ 'ਚ ਤੁਹਾਨੂੰ ਪੜ੍ਹਨ ਦਾ ਮੌਕਾ ਮਿਲਿਆ, ਇੱਥੇ ਦਾ ਅੱਜ ਜ਼ਿਲ੍ਹੇ 'ਚ ਤੁਸੀਂ ਇੱਥੇ ਪੜ੍ਹ ਕੇ ਟੌਪ ਕੀਤਾ, ਕਿਵੇਂ ਸੰਸਥਾ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਜੀ ਜਾਂ ਬਾਬਾ ਸੇਵਾ ਸਿੰਘ ਜੀ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਜੀ?
ਉਹਨਾਂ ਬਾਬਾ ਜੀ ਦਾ ਹੋਣਾ ਦਾ ਵੀ ਸਭ ਤੋਂ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ, ਕਿਉਂਕਿ ਉਹ ਸਾਡੇ ਇਲਾਕੇ ਨੂੰ ਬਹੁਤ ਫਾਇਦਾ ਹੁੰਦਾ ਵਾ ਉਹਨਾਂ ਦੇ ਇਸ ਸਕੂਲ ਕਰਕੇ। ਮਤਲਬ ਪੂਰੇ ਸਟੈਂਡਰਡ ਲੈਵਲ ਦੀ ਪੜ੍ਹਾਈ ਮਿਲ ਰਹੀ ਆ ਅਤੇ ਇੱਥੇ ਵੀ ਜੇ ਇੱਥੇ ਪੜ੍ਹਦੇ ਹਾਂ ਤਾਂ ਟਿਊਸ਼ਨ ਦੀ ਲੋੜ ਨਹੀਂ ਪੈਂਦੀ। ਟੀਚਰਸ ਵੀ ਬਹੁਤ ਮਿਹਨਤ ਕਰਦੇ ਆ ਅਤੇ ਪੜ੍ਹਾਉਂਦੇ ਆ ਅਤੇ ਬਾਬਾ ਜੀ ਵੀ ਆ ਕੇ ਸਾਨੂੰ ਬਹੁਤ ਪ੍ਰੇਰਿਤ ਕਰਦੇ ਆ, ਬਾਣੀ ਨਾਲ ਜੁੜਨ ਦਾ ਦੀ ਪ੍ਰੇਰਨਾ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਨੇ ਅੱਛੇ ਨਤੀਜਿਆਂ ਵਾਸਤੇ ਆਪਣੇ ਅਧਿਆਪਕਾਂ ਦੀ ਸਖਤ ਮਿਹਨਤ ਅਤੇ ਪੇਰੈਂਟਸ ਦੇ ਸਹਿਯੋਗ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਜਿੰਨਾ ਚਿਰ, ਚਲੋ ਦੇਖੋ, ਵਿਦਿਆਰਥੀ ਸਾਰੇ ਹੁੰਦੇ ਆ, ਟੀਚਰ ਸਾਰਿਆਂ ਨੂੰ ਪੜ੍ਹਾਉਂਦੇ ਆ, ਬਟ ਜਿੰਨਾ ਚਿਰ ਮਾਤਾ ਪਿਤਾ ਦਾ ਸਹਿਯੋਗ ਨਾ ਨਾ ਮਿਲੇ, ਉਨਾ ਚਿਰ ਵੀ ਉਹ ਜਿਹੜੀ ਮਿਹਨਤ ਆ ਇੰਨੀ ਸਫਲ ਨਹੀਂ ਹੋ ਪਾਉਂਦੀ। ਅਤੇ ਮੈਂ ਇੰਨੇ ਅੱਛੇ ਨਤੀਜਿਆਂ ਕਰਕੇ ਨਿਸ਼ਾਨੇ ਸਿੱਖੀ ਇੰਟਰਨੈਸ਼ਨਲ ਸਕੂਲ ਦੇ ਸਮੂਹ ਵਿਦਿਆਰਥੀ, ਉਹਨਾਂ ਦੇ ਮਾਤਾ ਪਿਤਾ ਅਤੇ ਅਧਿਆਪਕਾਂ ਨੂੰ ਬਹੁਤ ਬਹੁਤ ਧੰਨਵਾਦ ਅਤੇ ਸ਼ੁਭਕਾਮਨਾਵਾਂ ਦਿੰਦਾ ਹਾਂ, ਵਧਾਈ ਦਿੰਦਾ ਹਾਂ ਕਿ ਉਹਨਾਂ ਦੇ ਜੋ ਇਸ ਸਖਤ ਮਿਹਨਤ ਸਾਡੇ ਅਧਿਆਪਕਾਂ ਨੇ ਕੀਤੀ ਆ, ਉਹਨੂੰ ਫਲ ਪਿਆ ਆ। ਅੱਗੇ ਤੋਂ ਵੀ ਸਾਡੀ ਕੋਸ਼ਿਸ਼ ਹੈ ਕਿ ਇਸੇ ਤਰ੍ਹਾਂ ਹੁਣ ਸਾਡੇ ਟਾਰਗੇਟ ਇੱਥੇ ਸਿਰਫ ਡਿਸਟ੍ਰਿਕਟ ਤੱਕ ਹੀ ਨਹੀਂ, ਹੋਰ ਵੀ ਅੱਗੇ ਹਾਇਰ ਟਾਰਗੇਟਸ ਹੈਗੇ ਆ ਜਿਹੜੇ ਮੈਂ ਇੱਥੇ ਜ਼ਿਕਰ ਨਹੀਂ ਕਰਨਾ ਚਾਹੁੰਦਾ। ਅੱਗੇ ਮੈਨੂੰ ਵਿਸ਼ਵਾਸ ਹੈ ਕਿ ਅਧਿਆਪਕ ਜਿਹੜੇ ਹੋਰ ਸਖਤ ਮਿਹਨਤ ਕਰਨਗੇ ਅਤੇ ਅਗਲੇ ਆਉਣ ਵਾਲੇ ਜਿਹੜੇ ਨਤੀਜੇ ਆ, ਉਹ ਇਹਨਾਂ ਤੋਂ ਵੀ ਬਹੁਤ।
ਹਾਂ ਭਾਈ, ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਮੇਰਾ ਘਸੀਟਪੁਰ ਹੈ ਜੀ।
ਅੱਛਾ, ਕਿਵੇਂ ਦੇਖਦੇ ਜੇ ਤੁਹਾਡੀ ਬੱਚੀ ਜ਼ਿਲ੍ਹੇ 'ਚੋਂ ਟੌਪ ਕੀਤਾ ਪਲੱਸ ਟੂ ਜਮਾਤ 'ਚੋਂ, ਕਿਵੇਂ ਦੇਖਦੇ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਜਦੋਂ ਬੱਚੇ ਤਰੱਕੀ ਦਾ ਰਾਹ ਫੜਦੇ ਆ, ਮਾਪਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ।
ਤੇ ਇਹ ਸੰਸਥਾ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਜੀ, ਬਾਬਾ ਸੇਵਾ ਸਿੰਘ ਜੀ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਜੀ, ਜਿਨ੍ਹਾਂ ਨੇ ਇਹ ਸੰਸਥਾ ਸਥਾਪਿਤ ਕੀਤੀ ਹੈ ਤੇ ਅੱਜ ਬੱਚੇ ਇੱਥੇ ਪੜ੍ਹ ਲਿਖ ਕੇ ਜਿਹੜਾ ਅਫਸਰ ਬਣਦੇ ਪਏ ਨੇ?
ਬਾਬਾ ਸੇਵਾ ਸਿੰਘ ਜੀ ਉਹਨਾਂ ਦਾ ਤੇ ਧੰਨਵਾਦ ਇਸ ਜਨਮ 'ਚ ਕਰਨਾ ਸਾਡੇ ਵਾਸਤੇ ਬੜਾ ਮੁਸ਼ਕਲ ਹੈ ਜੀ। ਫਿਰ ਵੀ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇਹ ਸੰਸਥਾ ਨੂੰ ਚਲਾ ਰਹੇ ਆ ਜੀ, ਅਤੇ ਬਹੁਤ ਵਧੀਆ ਸਕੂਲ ਜਿਹੜੇ ਆ ਚੱਲ ਰਹੇ ਬਾਬਾ ਜੀ ਦੇ। ਉੱਧਰਲੇ ਸਕੂਲ ਵੀ ਬਾਬਾ ਸੇ ਉੱਤਮ ਸਿੰਘ ਸਕੂਲ ਅਤੇ ਨਿਸ਼ਾਨੇ ਸਿੱਖੀ ਜਿਹੜਾ ਬੁਲੰਦੀਆਂ ਨੂੰ ਛੂਹ ਰਿਹਾ। ਸਾਨੂੰ ਬਹੁਤ ਵਧੀਆ ਖੁਸ਼ੀ ਹੋ ਰਹੀ ਆ। ਸਾਨੂੰ, ਸਾਡੇ ਇਲਾਕੇ ਨੂੰ ਸਾਰੇ ਨੂੰ ਇਸ ਚੀਜ਼ 'ਤੇ ਮਾਣ ਆ ਜੀ ਵੱਧ ਤੋਂ ਵੱਧ, ਜਿਹੜਾ ਕਿ ਕਿਉਂ ਕਿਉਂ ਅਸੀਂ ਇਸ ਚੀਜ਼ ਦਾ ਦੇਣ ਬਾਬਾ ਜੀ ਦਾ ਦੇ ਹੀ ਨਹੀਂ ਕਦੀ ਸਕਦੇ ਜੀ।
ਕੋਈ ਨਹੀਂ, ਕੋਈ ਨੀ। ਅੱਛਾ, ਬੱਚੀ ਦਾ ਸੁਪਨਾ ਵਾ ਕਿ ਪੜ੍ਹ ਲਿਖ ਕੇ ਚੰਗੀ ਬਿਜ਼ਨਸਮੈਨ ਬਣਨਾ, ਪਰਿਵਾਰ ਕਿਵੇਂ ਸਪੋਰਟ ਕਰਦਾ ਬੱਚੀ ਨੂੰ?
ਜਿਸ ਤਰ੍ਹਾਂ ਵੀ ਬੱਚੇ ਅੱਗੇ ਚਾਹੁਣਗੇ ਜੀ, ਅੱਗੇ ਸਾਡੀ ਕਹਿਣ ਤੋਂ ਵੱਖਰਾ ਬੱਚਿਆਂ ਨੇ ਸਾ ਜੋ ਅਸੀਂ ਚਾਹੁੰਦੇ ਹਾਂ ਵੀ ਪਹਿਲੀ ਦੂਜੀ ਪੁਜ਼ੀਸ਼ਨ 'ਤੇ ਆਉਣਾ, ਸ਼ਾਇਦ ਸਾਡੇ ਬੱਚੇ ਨੇ ਜ਼ਿਲ੍ਹੇ 'ਚੋਂ ਪਹਿਲਾ ਨੰਬਰ ਲਿਆ। ਅਸੀਂ ਉਸ ਤਰੀਕੇ ਨਾਲ ਜਿੰਨੀ ਅੱਗੇ ਸਪੋਰਟ ਕੀਤੀ, ਉਸ ਤੋਂ ਵੀ ਵੱਧ ਬੱਚੇ ਦੀ ਬਿਜ਼ਨਸ ਦੇ ਵਿੱਚ, ਸਟੱਡੀ ਦੇ ਵਿੱਚ ਸਪੋਰਟ ਕਰਾਂਗੇ ਜੀ।